ਕੀ ਨਾਮ ਹੈ ਬਾਈ ਜੀ ਤੁਹਾਡਾ?
ਗੁਰਜੰਟ ਸਿੰਘ।
ਅ, ਕਿਹੜੇ ਪਿੰਡ ਤੋਂ ਤੁਸੀਂ?
ਕੱਟੀ ਰੀਮੇ।
ਅ, ਤੇ ਕਿੱਧਰੋਂ ਆ ਰਹੇ ਹੋ ਤੁਸੀਂ?
ਇੱਧਰ ਕਣਕ ਵੱਢ ਕੇ ਆਏ ਸੀ ਪਰ।
ਤੁਹਾਡੀ ਕਿੱਥੇ ਹੈ ਪੈਲੀ?
ਇੱਧਰ ਪਾਰ ਦਰਿਆ ਤੋਂ।
ਅੱਛਾ, ਅ, ਤੇ ਕੀ ਮੈਸੇਜ ਆਇਆ ਹੈਗਾ?
ਐਸੀ ਆਇਆ ਸੀ ਵੀ ਤਿੰਨ ਦਿਨਾਂ 'ਚ ਕਣਕ ਵੱਢ ਲਓ, ਦੋ ਤਿੰਨ ਦਿਨ 'ਚ।
ਅੱਛਾ, ਕੀ ਇਹ ਮਾਹੌਲ ਨੂੰ ਲੈ ਕੇ ਹੈ?
ਨਹੀਂ, ਸਾਡੇ ਤਾਂ ਲੇਟ ਹੋ ਗਈ ਸੀ, ਇੱਧਰ ਰਸਤਾ ਨਹੀਂ ਸੀ।
ਅੱਛਾ।
ਬਾਕੀ ਮਾਹੌਲ ਵੀ ਖਰਾ ਗਰਮ ਹੀ ਹੈ।
ਹੂੰ ਤੇ ਪਿ- ਕਿਵੇਂ ਤੁਹਾਡਾ ਪਿੰਡ ਸਰਹੱਦ ਦੇ ਨਾਲ ਲੱਗਦਾ ਹੈਗਾ ਤੇ ਕਿੰਨੀ ਕੁ ਟੈਨਸ਼ਨ ਵੱਧ ਜਾਂਦੀ ਹੈਗੀ ਹੈ?
ਟੈਨਸ਼ਨ ਤਾਂ ਬਹੁਤ ਵੱਧਦੀ ਹੈ।
ਹੂੰ ਤੇ ਇਹ ਤੁਹਾਡੀ ਜਿਹੜੀ ਪੈਲੀ ਹੈ ਉਹ ਤਾਰੋਂ ਪਾਰ ਹੈ?
ਨਹੀਂ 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 ਜੀ, ਇਹ ਦਰਿਆ ਤੋਂ ਪਾਰ ਹੈ। ਪਰ ਉਹ ਟੈਂਡੇ ਵਾਲ ਤੋਂ ਉਰਾਂ ਨਾਲ ਹੀ ਹੈ।
ਦਰਿਆ ਤੋਂ ਪਾਰ ਹੈ,
ਪੁਲ ਤੋਂ ਪਾਰ ਹੈ।
ਪੁਲ ਤੋਂ ਪਾਰ ਹੈ।
ਸਰਹੱਦ ਦੇ ਨਾਲ ਲੱਗਦੀ ਹੈ।
ਹਾਂਜੀ ਹਾਂਜੀ।
ਕੀ ਨਾਮ ਹੈ ਤੁਹਾਡਾ?
ਗੁਰਜੰਟ ਸਿੰਘ ਜੀ।
ਨਾਮ ਬ- ਬਚਨ ਸਿੰਘ ਜੀ।
ਤੁਹਾਡਾ ਕਿਹੜਾ ਪਿੰਡ ਹੈ? ਕਿਹੜਾ ਪਿੰਡ ਹੈ?
ਕਾਲੂ ਵਾਲਾ ਜੀ।
ਅ ਇੱਥੇ ਅ, ਤਾਰੋਂ ਪਾਰ ਜਿਹੜੀ ਜ਼ਮੀਨ ਹੈਗੀ ਤੁਹਾਡੀ ਹੈਗੀ ਹੈ?
ਹਾਂਜੀ, ਜ਼ਮੀਨ ਹੈਗੀ ਹੈ ਸਾਡੀ ਜੀ।
ਤੇ ਫਸਲ ਵੱਢ ਲਈ ਤੁਸੀਂ?
ਫਸਲ ਕੱਟ ਲਈ ਹੈ ਜੀ।
ਇਹ ਕੀ ਆਵਾਜ਼ ਦਵਾਈ ਗਈ ਹੈਗੀ ਸੀ?
ਆਵਾਜ਼ ਦਵਾਈ ਗਈ ਪੈਂਦਾ ਵੀ ਜਿੰਨੀ ਤੂੜੀ ਜਿੰਨਾ ਬਣਾਉਣੀ ਦੋ ਦਿਨ ਵਿੱਚ ਇਹ ਬਣਾ ਲਓ, ਫਿਰ ਦਸ ਵੀਹ ਦਿਨ ਗੇਟ ਬੰਦ ਹੈ ਸਾਡਾ, ਨਹੀਂ ਚਲਾਉਣਾ ਖੋਲ੍ਹਣਾ।
ਕਿਹਨਾਂ ਵੱਲੋਂ ਆਵਾਜ਼ ਦਵਾਈ?
ਬੀ ਐਫ ਸੀ ਨੇ ਦਵਾਈ ਆ।
ਅੱਛਾ, ਤੇ ਫਿਰ ਸਾਰੇ ਸਾਰੇ ਕਿਸਾਨਾਂ ਨੇ ਜਿਨ੍ਹਾਂ ਦੀ ਜ਼ਮੀਨਾਂ ਹੈਗੀਆਂ ਸੀ ਉਹਨਾਂ ਨੇ ਆਪਣੀ ਵੱਢ ਲਈ ਫਸਲ ਵੀ ਤੇ ਉਹ ਵੀ।
ਹਾਂਜੀ, ਨਹੀਂ ਇਹ ਗਏ ਨਹੀਂ ਕੱਲ੍ਹ ਦੇ, ਕੱਲ੍ਹ ਨੂੰ ਸ਼ੁਰੂ ਜਾਣਾ, ਲੋਕਾਂ ਜਾਣਾ ਸਾਰਿਆਂ ਨੇ।
ਅੱਛਾ
ਕਿੰਨੀ ਕਿੰਨੀ ਕੁ ਜ਼ਮੀਨ ਜਿਹੜੀ ਤਾਰੋ ਪਾਰ ਹੈਗੀ ਹੈ?
ਜ਼ਮੀਨ ਤਾਂ ਬਹੁਤ ਏਰੀਆ, ਪੰਜਾਬ ਦਾ ਏਰੀਆ ਬਹੁਤ ਜ਼ਿਆਦਾ ਹੀ ਹੈ, ਕਿੰਨਾ ਕੁ ਦੱਸ ਸਕਦੇ ਹਾਂ ਕਿ ਆਪਾਂ ਇਹ ਕਿਹੜਾ ਨਹੀਂ ਪਾ ਸਕਦੇ ਪੰਜਾਬ ਦਾ।
ਅੱਛਾ, ਕਿਵੇਂ ਦਾ ਮਾਹੌਲ ਕਿਵੇਂ ਦਾ ਹੈਗਾ? ਸਰਹੱਦ ਦੀ ਗੱਲ ਕਰਦੇ ਕਿਉਂਕਿ ਪਰ ਸਰਹੱਦੀ ਪਿੰਡ ਹੈਗਾ ਤੁਹਾਡਾ, ਨਾਲ ਹੀ ਲੱਗਦਾ ਸਰਹੱਦ।
ਅੱਜ ਸਰਹੱਦੀ ਸਾਡੇ ਪਿੰਡ ਦਾ ਜੇ ਮਾਹੌਲ ਸ- ਸਹਿਮ ਦਾ ਠੀਕ ਬੈਠਾ, ਬਾਕੀ ਅੱਗੇ ਜੋ ਮਾਹੌਲ ਤਾਂ ਪਿੱਛੇ ਦਿਖਾਈ ਦੇ ਰਿਹਾ ਜਿਹੋ ਜਿਹਾ ਪੰਜਾਬ ਦਾ ਆਪਾਂ ਨੂੰ ਸੈਂਟਰ ਦਾ ਅਟੈਕ ਹੋਇਆ ਜੀ।
ਜਿਹੜਾ ਉੱਥੇ ਅਟੈਕ ਹੋਇਆ ਕਿਵੇਂ ਵੇਖਦੇ ਹੋ ਉਹਨੂੰ?
ਬਸ ਦੇਖ ਰਹੇ ਬਾਈ ਹਾਲਾਂ ਵੀ ਜੋ ਕੋਈ ਕੁਝ ਬਣਦਾ ਤੇ ਫਿਰ ਹੱਲ ਲੋਕ ਵੀ ਆਪੇ ਹੱਲਣ ਚੱਲ ਚਲੂਗੇ, ਲੋਕ ਪਿੱਛੇ ਵਾਪਸ ਜਾਣਗੇ ਆਪਦਾ, ਜੋ ਕਿ ਗਰਮ ਮਾਹੌਲ ਜ਼ਿਆਦਾ ਹੋਇਆ ਤਾਂ।
ਨਹੀਂ, ਜਿਹੜਾ ਸ਼੍ਰੀ ਜੰਮੂ ਕਸ਼ਮੀਰ ਦੇ ਵਿੱਚ ਪਹਿਲਗਾਮ ਦੇ ਵਿੱਚ ਜਿਹੜਾ ਅਟੈਕ ਹੋਇਆ, ਛੱਬੀ ਲੋਕ ਮਾਰਤੇ, ਉਹਨਾਂ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਹਾਂਜੀ, ਉਹ ਜੀ ਗਲਤ ਹੋਇਆ ਵੀ ਇੰਨਾ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਜਿਹੜਾ ਕੀਤਾ ਉਹਨਾਂ ਇਹਨਾਂ, ਇਸ ਤਰ੍ਹਾਂ ਧਰਮ ਨੂੰ ਲੈ ਕੇ ਨਹੀਂ ਕਰਨਾ ਚਾਹੀਦਾ ਇਹਨਾਂ, ਗਲਤ ਹੋਇਆ ਇਹ। ਇਹ ਤਾਂ ਹਰ ਮਹਿਸੂਸ- ਜੋ ਜੋ ਮਹਿਸੂਸ ਜ਼ਿਆਦਾ ਹੋਇਆ।
ਸਰਹੱਦ ਦੇ ਲੋਕ ਅੱਗੇ ਵੀ ਇਹ ਜਿਹੜੀ ਹੈ ਅ, ਖੜਦੇ ਰਹੇ ਹੈਗੇ ਨੇ ਫੌਜਾਂ ਦੇ ਨਾਲ ਆਪਣੀ,
ਹਾਂਜੀ, ਪਹਿਲੇ ਵੀ ਜੋ ਜੰਗ ਦੋ ਲੜਿਆ ਉਦੋਂ ਵੀ ਲੋਕ ਸਾਰੇ ਨਾਲ ਖੜੇ ਆ ਫੌਜ ਨਾਲ, ਹੁਣ ਵੀ ਨਾਲ ਰਹਾਂਗੇ ਫੌਜ ਦੇ ਨਾਲ, ਹੁਣ ਵੀ ਆਪਦਾ ਹਿੰਦੁਸਤਾਨ ਨਾਲ ਆਪਦੇ ਪੂਰੀ ਡਟ ਕੇ ਰਹਾਂਗੇ।
ਤੇ ਹੁਣ ਵੀ।
ਇਹਨਾਂ ਦੋ ਦਿਨਾਂ ਦੇ ਵਿੱਚ ਜਿਹੜੇ ਬੀਐਸਐਫ ਦੇ ਜਵਾਨ, ਉਹਨਾਂ ਦੇ ਤੇਵਰ ਕਿਵੇਂ ਦੇ ਰਹੇ ਆ?
ਉਹ ਆਰੇ ਚੁਕੰਨਿਆ ਹੋਇਆ ਦੋ ਦਿਨ ਦੇ ਵਿੱਚ ਬਹੁਤ ਜ਼ਿਆਦਾ ਆਪਦੇ ਜੋ ਵੀ ਆਪਦਾ ਮਾਹੌਲ ਸ- ਮਾਹੌਲ ਉੱਤੋਂ ਸੈਂਟਰ ਦਾ ਖਰਾਬ ਹੋਇਆ ਤਾਂ ਉਹ ਆਪਦੇ ਚੁਕੰਨਿਆ ਹੋ ਗਿਆ ਬੀ ਐਫ ਸਾਹਿਬ ਦੇ।